ਉਹ
ਬੀਜੇਪੀ ਨੂੰ ਜਾਊ
ਹੈਂ? ਹਾਂ, ਇਹਦਾ ਪਤਾ ਲੋਕਾਂ ਨੂੰ ਵੀ ਬੀਜੇਪੀ ਕੋਲ ਜਾਊਗੀ। ਕੀ ਆ ਮਾਲੇ ਕਈ ਇਹ ਮੰਨੀ ਜਾਂਦੇ ਪੰਥ ਨੂੰ ਜਾਊਗੀ, ਪਤਾ ਹੀ ਨਹੀਂ ਹੈ ਹਲੇ ਪਤਾ। ਕਈ ਹੈਗੇ ਆ ਹਲੇ ਵੀ ਮੰਨਦੇ ਨਹੀਂ, ਹਲੇ ਨਿਕਲਿਆ ਨਹੀਂ ਦਿਮਾਗ ਚੋਂ ਗੱਲ ਉਹ। ਆ ਕੱਲ ਪਰਸੋਂ ਬੀਬਾ ਰੋਈ ਜਾਂਦੀ ਆ ਹਰਸਿਮਰਤ, ਦੇਖੀ ਆ? ਉਹ ਮਗਰ ਤਿੰਨ ਚਾਰ ਖੜੇ ਊਂ ਹੀ ਰੋਈ ਜਾਂਦੇ ਆ, ਪਤਾ ਨਹੀਂ ਉਹ ਐਂ ਅੱਖਾਂ ਪੂੰਝੀ ਜਾਂਦੇ ਆ। ਬੀਬਾ ਕਹਿੰਦੀ ਸਾਡਾ ਦਰਵੇਸ਼ ਸਿਆਸਤਦਾਨ ਸੀ ਜੀ, ਸਾਡੇ ਬਾਪੂ ਬਾਦਲ ਨੂੰ ਗਾਲਾਂ ਕੱਢਦੇ ਆ ਲੋਕ, ਉਹਨੇ ਬਹੁਤ ਫਾਇਦਾ ਕੀਤਾ ਪੰਜਾਬ ਦਾ। ਪਹਿਲਾ ਝੂਠਾ ਮੁਕਾਬਲਾ ਬਾਬਾ ਬੁੱਢਾ ਸਿਉਂ ਦਾ ਬਾਦਲ ਦੇ ਰਾਜ ਚ ਹੋਇਆ, ਜਦੋਂ ਇੱਕ ਸਾਲ ਦੀ ਸਰਕਾਰ ਬਣੀ ਬਣੀ ਸੀ ਸਤੱਤਰ ਚ। ਜੜ੍ਹਾਂ 'ਚ ਤੇਲ ਪਾ ਗਿਆ ਕੌਮ ਦੇ, ਪੰਥ ਦੇ, ਘਾਣ ਕਰ ਗਿਆ ਪੰਜਾਬ ਦਾ। ਤੇ ਬੀਬਾ ਕਹਿੰਦੀ ਆ ਦਰਵੇਸ਼ ਸੀਗਾ, ਸਾਡੇ ਬਾਪੂ ਨੂੰ ਗਾਲਾਂ ਕੱਢਦੇ ਆ, ਜੇ ਦੁਬਾਰਾ ਮੁੜ ਮੜ ਆਇਆ ਜਮਾਂ ਹੀ ਤਬਾਹ ਕਰ ਜੂ ਕੰਮ। ਪਰ ਲੋਕ ਹਲੇ ਹੀ ਮੰਨਦੇ ਵੀ ਦਰਵੇਸ਼ ਸੀ ਜੀ। ਮਖੌਟਾ ਉੱਤੇ ਭੇਖ ਹੋਰ ਸੀ ਨਾ, ਮਖੌਟਾ ਸਿੱਖੀ ਵਾਲਾ ਦਰਵੇਸ਼ ਵਾਲਾ ਧਾਰਿਆ ਵਾ ਸੀ ਅੰਦਰੋਂ। ਹੈਂ? ਹਾਂ, ਬਗਲਾ ਭਗਤ ਸੀ। ਸ- ਉੱਤੋਂ ਦਾ ਕੱਟ- ਆ- ਹੈਗਾ।